ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਨਰਮਾ ਬੀਜਣ ਲੱਗ ਗਏ ਜੀ, ਨਰਮੇ ਦੀ ਬਿਜਾਈ ਦਿਖਾਉਣੇ ਆ। ਕੱਲ ਵਾਹਿਆ ਸੀਗਾ ਵਾਹਣ, ਅੱਜ ਬੀਜਦੇ ਆ ਜੀ। ਚਲੋ ਜੀ, ਇੱਕ ਪੈਕਟ ਤਾਂ ਆਹ ਪਿਆ ਸੀਗਾ, ਇਹ ਬਾਈ ਨੇ ਬੀਜਿਆ ਸੀ, ਲੱਖੇ ਨੇ, ਲਖਵਿੰਦਰ ਨੇ। ਤੇ ਇਹ ਕੱਲ ਅਸੀਂ ਪੁੱਛਿਆ ਸੀਗਾ ਤੇ ਦੋ ਤਿੰਨ ਥਾਈਂ ਮਿਲਿਆ ਨਹੀਂ ਦਿੱਗਜ, ਕਹਿੰਦੇ ਕੱਲ ਨੂੰ ਤਾਂ ਮਿਲ ਜੂਗਾ। ਫਿਰ ਅਸੀਂ ਲਿਆਏ ਸੱਤ ਸੌ ਤਿਹੱਤਰ। ਇਹ ਪਹਿਲਾਂ ਤਿੰਨ ਚਾਰ ਸਾਲ ਬੀਜਦੇ ਰਹੇ ਆ, ਬਹੁਤ ਹੁੰਦਾ ਰਿਹਾ। ਬਾਕੀ ਸਮੇਂ ਦੀ ਵੀ ਗੱਲ ਆ, ਜਦੋਂ ਹੋਣਾ ਕੁਦਰਤੀ ਗੱਲ ਆ। ਸੱਤ ਸੌ ਤਿਹੱਤਰ ਲਿਆਏ ਫਿਰ। ਗੇਰ ਇਹਦਾ ਤੀਜਾ ਲਾਇਆ ਹੋਇਆ ਉਧਰੋਂ, ਇੱਕ ਦੋ ਤਿੰਨ, ਤੀਜੇ ਸਰਾਖ 'ਚ ਹੈ। ਤਿੰਨ ਹੀ ਪੈਕਟ ਪਾ ਦੂਗੀ ਤੀਜੇ ਗੇਅਰ 'ਚ। ਇਧਰੋਂ ਦੂਜੇ ਸਰਾਖ 'ਚ ਹੈ, ਉੱਪਰੋਂ ਇੱਕ ਛੱਡ ਕੇ ਦੂਜਾ।
ਇਧਰੋਂ ਵੀ ਇੱਕ ਛੱਡ ਕੇ ਦੂਜੇ ਸੁਰਾਖ 'ਚ ਤਿੰਨ ਪੈਕਟ ਕਿੱਲੇ ਦੇ ਪਾ ਦੂ। ਮਾੜਾ ਮੋਟਾ ਵਿੰਗ ਤਾਂ ਐ ਪੈ ਜਾਂਦਾ। ਉਹ ਵੱਟ 'ਚ ਨਾ ਉਧਰਲੀ 'ਚ ਉੱਥੇ ਵਿੰਗ ਆ ਵਿਚਾਲੇ, ਉਹ ਵਿੰਗ ਦਾ ਕਰਕੇ ਇੱਕ ਅੱਧੇ ਖੁੱਡ 'ਚ ਜਦੋਂ ਵਿੰਗ ਪੈ ਗਿਆ ਫਿਰ ਪਈ ਜਾਂਦਾ। ਹੁਣ ਤਾਂ ਸਿੱਧੇ ਹੋ ਗਏ। ਚਲੋ ਜੀ, ਨਰਮਾ ਬੀਜਣ ਤੋਂ ਬਾਅਦ ਹੁਣ ਅਸੀਂ ਆ ਗਏ ਜੀ ਪੌਦ ਬੀਜਣ। ਕੱਲ੍ਹ ਪੌਦ ਬੀਜਣ ਵਾਸਤੇ ਕਿਆਰੀਆਂ ਤਿਆਰ ਕਰਕੇ ਗਏ ਸੀ ਤੇ ਇੱਥੇ ਪੌਦ ਬੀਜਣ ਆ ਗਏ। ਬੀਜ ਲਿਆਏ, ਨਾਲੇ ਰੇਹ ਲਿਆਏ ਤੇ ਖਾਲੀ ਬਣਾਤੀ ਵਧੀਆ। ਵਿੱਕੀ ਸਿੱਟ ਰਿਹਾ ਰੇਹ, ਆ ਗਿਆ ਵਿੱਕੀ। ਤੇ ਸਮਾਨ ਤਿਆਰੀ ਕਰਕੇ ਆਏ ਸੀ ਸਾਰੀ, ਬੀਜ ਵੀ ਲਿਆਂਦਾ ਸੀ।
ਬਾਈ ਵੀ ਸਾਡੇ ਕੋਲੇ ਪੌਦ ਬੀਜਣ ਵਾਸਤੇ ਤਜਰਬਾ ਦੱਸਣ ਆਇਆ।
ਤਜਰਬਾ ਦੱਸਣ ਆਇਆ।
ਹਾਂ, ਅਤੇ ਵੀ ਇਸ ਤਰ੍ਹਾਂ ਤੁਸੀਂ ਪੌਦ ਬੀਜੋ, ਜਿਹੜਾ ਕੋਈ ਸਮਾਨ ਪਾਉਣਾ ਉਹ ਕਿਵੇਂ ਪਾਉਣਾ, ਉਹ ਬਾਈ ਦੱਸਦਾ ਗਾ ਸਾਨੂੰ। ਤਜਰਬਾ ਆਪਦਾ ਪੁਰਾਣਾ ਤਜਰਬਾ ਕਰਿਆ ਹੋਇਆ ਜਿਹੜਾ ਪਹਿਲਾਂ ਤੋਂ, ਇਹ ਲੰਮੇ ਸਮੇਂ ਤੋਂ ਝੋਨਾ, ਸਾਡੇ ਤਾਂ ਜੀਰੀ ਕਹਿੰਦੇ ਆ, ਝੋਨੇ ਦੀ ਲਵਾਈ ਇਹ ਲੰਮੇ ਲੰਮੇ ਸਮੇਂ ਤੋਂ ਕਰਦੇ ਆ। ਅਤੇ ਇਹ ਤਜਰਬੇ ਫਿਰ ਸਾਨੂੰ ਦੱਸ ਦਿੰਦਾ ਵੀ ਐਂ ਲੋਟ ਆਊਗਾ ਅਤੇ ਰੇਹ ਇੰਨੀ ਕੁ ਪਾਉਣੀ ਹੈ, ਫਲਾਨੀ ਚੀਜ਼ ਇਹਦੇ 'ਚ ਮੇਲ ਨਹੀਂ ਕਰਦੀ। ਐਂ ਸਾਰੇ ਤਜਰਬੇ ਬਾਈ ਸਾਨੂੰ ਦੱਸ ਦਿੰਦਾ, ਫਿਰ ਫਿਰ ਇਹਨੂੰ ਅਸੀਂ ਪੁੱਛ ਲੈਂਦੇ ਹਾਂ। ਅਤੇ ਬਾਕੀ ਅੱਗੇ ਦਿਖਾਉਣੇ ਤੁਹਾਨੂੰ ਕਿਆਰੀਆਂ, ਕਿਆਰੀਆਂ ਦਿਖਾਇਆ ਵਾਂ ਜੀ ਮੈਂ ਮਾੜੀਆਂ ਜਿਹੀਆਂ। ਇਹ ਰਾਤ ਅਸੀਂ ਕਰਕੇ ਗਏ ਸੀ ਨਿਸ਼ਾਨੀ ਖਾਲੀ ਦੀ ਜਿੰਦਰੇ ਨਾਲ, ਅਤੇ ਹੁਣ ਇਹਦੇ 'ਚੋਂ ਮਿੱਟੀ ਕੱਢਤੀ ਗੁੱਡ ਕੇ ਜਿੰਦਰੇ ਨਾਲ ਅਤੇ ਕਿਆਰੀਆਂ ਦੇ ਵਿੱਚ ਰੇਹ ਸਿੱਟਤੀ, ਰੇਹ ਪਾਤੀ, ਉਹੀ ਪੰਜਾਬੀ ਭਾਸ਼ਾ ਰੇਹ ਸਿੱਟਤੀ ਅਤੇ ਰੇਹ ਪਾਤੀ ਕਿਆਰੀਆਂ 'ਚ। ਇੱਕ ਦੋ ਤਿੰਨ ਚਾਰ ਪੰਜ ਕਿਆਰੀਆਂ ਤਿਆਰ ਕਰਤੀਆਂ। ਚੱਲ ਰਿਹਾ ਕੰਮ ਜ਼ੋਰਾਂ ਸ਼ੋਰਾਂ 'ਤੇ। ਅਤੇ ਇਹ ਤੋਂ ਬਾਅਦ ਫਿਰ ਬੀਜ ਦਾ ਛਿੱਟਾ ਦਿੱਤਾ ਜਾਊਗਾ, ਫਿਰ ਕੰਘਾ ਫੇਰਿਆ ਜਾਊ। ਕੰਘਾ ਵੀ ਫੇਰਾਂਗੇ, ਕੰਘਾ ਫੇਰ ਕੇ ਅਤੇ ਉੱਤੇ ਤੂੜੀ ਪਾਵਾਂਗੇ। ਫਿਰ ਇੱਕ ਤੂੜੀ ਦਾ ਤਜਰਬਾ ਵੀ ਹੈ ਕਿ ਉੱਤੋਂ ਦੀ ਤੂੜੀ ਵੀ ਪਾਈ ਜਾਂਦੀ ਹੈ, ਉਹਦੇ ਨਾਲ ਨਹੀਂ ਤਾਂ ਗਿੱਲ ਵੱਧ ਰਹਿੰਦੀ ਹੈ ਅਤੇ ਬਹੁਤ ਵਧੀਆ ਹੁੰਦੀ ਹੈ। ਬਾਕੀ ਟਰੈਕਟਰ ਬਵੰਜਾ ਦਸ ਫੋਰ ਬਾਈ ਫੋਰ ਇਹ ਚੱਲਦਾ ਹੁੰਦਾ ਤੂੜੀ ਵਾਲੀ ਮਸ਼ੀਨ 'ਤੇ। ਅਤੇ ਪਹਿਲਾਂ ਤਾਂ ਫੋਰ ਬਾਈ ਟੂ ਚੱਲਦਾ ਹੁੰਦਾ ਸੀ ਹੈ ਨਾ, ਹੁਣ ਐਤਕੀ ਫੋਰ ਬਾਈ ਫੋਰ ਚਲਾਇਆ। ਬਾਕੀ ਬੀਜ ਦੀ ਕੁਆਲਿਟੀ ਦੇਖੋ, ਪੂਰਾ ਵਧੀਆ ਹੈ, ਮੋਟਾ ਮੋਟਾ ਹੈ ਨਾ ਜਮਾਂ, ਦਵਾਈ ਦਵੂਈ ਲੱਗੀ ਹੋਈ ਹੈ। ਰਾਤ ਜਿਹੜਾ ਅਸੀਂ ਉਹ ਉਹ ਬੀਜ ਭਿਉਂਤਾ ਜਿਹੜਾ ਅੱਠ ਕਿੱਲੋ ਬੀਜ ਕੱਢਿਆ ਸੀ ਪੈਕਿੰਗ ਚੋਂ, ਉਹਦੇ ਉੱਤੇ ਨਾ ਪਤਾ ਨਹੀਂ ਕਿਹੋ ਜਿਹੀ ਦਵਾਈ ਲੱਗੀ, ਉਹ ਨਾ ਚਿਲਕੇ।
ਖੱਟੀ ਦਵਾਈ, ਹਾਂ, ਇਹਦੇ ਵੀ ਐਂ ਸੀ।
ਹਾਂ, ਅਤੇ ਹੋਰ ਹੀ ਚਿਲਕਣ ਉਹ ਦਾਣੇ ਜਮਾਂ, ਪਤਾ ਨਹੀਂ ਕਿਹੋ ਜਿਹੀ ਦਵਾਈ ਸੀ।
ਜਿੱਦਾਂ ਅਸੀਂ ਬੀਜ ਲਿਆਏ ਆ, ਲੱਖੇ ਨੂੰ ਪੁੱਛੀ, ਉਹਦੇ ਦਵਾਈ ਲਾਉਂਦੇ ਸੀ ਉਹ।
ਹੂੰ।
ਦਾਣੇ ਐ ਚਿਲਕਦੇ ਸੀ।
ਹਾਂ, ਉਹ ਰਾਤ ਵੀ ਉਹ ਤਾਂ ਮਾੜਾ ਜਿਹਾ ਦਿਨ ਦੇ ਛਪਿਆ ਨਾਲ ਲਸ਼ਕੋਰਾਂ ਮਾਰਨ, ਪਤਾ ਨਹੀਂ ਕਿਹੋ ਜਿਹੀ ਦਵਾਈ ਹੈ।
ਅਸਲ ਤਜਰਬੇਕਾਰ ਤਾਂ ਹੁਣ ਆ ਰਿਹਾ, ਵੀਡੀਓ ਨਹੀਂ ਬਣਾ ਰਿਹਾ।
ਕੋਈ ਨੀ, ਨੇੜੇ ਆਓ। ਹਾਂ, ਤਜਰਬਾਕਾਰ ਤਾਂ ਇੱਧਰ ਆ ਗਏ ਪੂਰੇ ਮੇਨ ਤਜਰਬੇਕਾਰ। ਇਹ ਦੱਸਣਗੇ ਵੀ ਇੰਨਾ ਇੰਨਾ ਬੀ ਪਾਇਓ ਤੇ ਫੇਰ ਬੀ ਦਾ ਛਿੱਟਾ ਦਿੱਤਾ ਜਾਊਗਾ। ਇਹ ਹਾਂ, ਹੁਣ ਤਜਰਬਾ ਸਿੱਖੋ। ਵੀ ਮੁੱਠੀ ਨੂੰ ਭਰੇ ਘੱਟ, ਹੱਥ ਰੱਖੇ ਨੀਵਾਂ ਮਾੜਾ ਜਿਹਾ। ਤੇ ਪਲਾਂਗ ਵੀ ਛੋਟੀ, ਨਾਲੇ ਤਾਂ ਵੱਟ ਤੇ ਨਹੀਂ ਚੜ੍ਹਦਾ ਫਿਰ ਵੀ। ਬੀ ਇੱਕੋ ਜਿਹਾ ਸਿੱਟਿਆ ਜਮਾ ਬਾਈ ਨੇ ਸਾਰੇ ਪਾਸੇ। ਆਹ ਦੇਖੋ, ਇੱਧਰ ਵੀ ਉਨਾ ਹੀ ਹੈ ਤੇ ਇੱਧਰ ਵੀ ਉਨਾ ਹੀ ਹੈ। ਆਹ ਦੇਖ ਹੋਰ।
ਪੌਦ ਬੀਜ ਕੇ, ਪਾਣੀ ਲਾ ਕੇ ਤੇ ਉੱਤੋਂ ਦੀ ਖੰਡਿਆਤੀ ਤੂੜੀ ਥੋੜੀ ਜਿਹੀ, ਉਹ ਉੱਥੇ ਜੇ ਨੂੰ ਘੱਟ ਗਈ ਹਨਾ। ਚੱਲ ਕੋਈ ਨਹੀਂ, ਉਧਰ ਦੀ ਲਿਜਾ ਕੇ ਸਿੱਟ ਦਾਂਗੇ ਉਹ ਪੰਡ 'ਚ ਪਾ ਕੇ।
ਹੌਲੀ ਹੋ ਗਈ ਬੰਦ ਜਰਾ।
ਹਾਂ, ਲਿਆ ਉਹਨਾਂ ਨੂੰ ਲਿਆ। ਤੇ ਬਾਕੀ ਉਹ ਆਸ਼ਨ ਨੂੰ ਸਿਖਾਉਂਦਾ ਵਾਹਣ ਵਾਹੁਣਾ ਲੱਖਾ ਹਨਾ, ਸਿੱਖ ਜੂ ਆ। ਤੇ ਉਹ ਵਾਹਣ ਵਾਹੁੰਦੇ ਆ ਉਧਰ, ਵਾਹਣ ਵਾਹੁਣ ਸਿਖਾਉਂਦਾ ਲੱਖਾ ਨੂੰ ਆਸ਼ਨਪ੍ਰੀਤ ਨੂੰ ਵੀ ਐਂ ਵਾਹ ਲਾ।
ਹਵਾ ਹੁਣ ਇੰਨੇ ਓਏ ਇੱਧਰ ਨੂੰ ਚੱਲਣ ਲੱਗ।
ਠੀਕ ਹੈ, ਠੀਕ ਹੈ। ਇਹ ਨੌਜਵਾਨ ਨੂੰ ਵਾਹਣ ਵਾਹਣ ਵਾਹੁਣ ਸਿਖਾਉਂਦਾ ਹੈ ਜੀ, ਤੇ ਵੀ ਸਿੱਖ ਜੂਗਾ। ਚਲੋ, ਐਦੂ ਪਹਿਲਾਂ ਬਾਹਲਾ ਨਹੀਂ ਚਲਾਇਆ ਟਰੈਕਟਰ ਕਦੇ, ਹੁਣ ਚਲਾਉਣ ਲੱਗਿਆ, ਸਿੱਖ ਜੂਗਾ ਹੁਣ। ਇਹ ਐਕਸ ਟੀ ਮਾਡਲ ਹੈ, ਸੱਤ ਸੌ ਚੁਤਾਲੀ, ਚੌਦਾਂ ਦੇ ਟਾਇਰਾਂ 'ਚ ਹੈ।